ਹਾਂਜੀ, ਫਤਿਹ ਬੁਲਾ ਕੇ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਵਿਸ਼ੇਸ਼ ਪ੍ਰੋਗਰਾਮ ਜੌਹਰੇ ਸ਼ਮਸ਼ੀਰ, ਜੋ ਕਿ ਸਿੱਖ ਸ਼ਸਤਰ ਵਿੱਦਿਆ ਨਾਲ ਸੰਬੰਧਿਤ ਇਹ ਮੁਕਾਬਲੇ ਹੋ ਰਹੇ ਹਨ। ਇਹ ਮੁਕਾਬਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਕਰਾਏ ਜਾ ਰਹੇ ਹਨ। ਇਹ ਜੋ ਮੁਕਾਬਲੇ ਹਨ, ਇਹ ਸ਼੍ਰੋਮਣੀ ਸਿੱਖ ਸ਼ਸਤਰ ਵਿੱਦਿਆ ਕੌਂਸਲ ਵੱਲੋਂ ਕਰਵਾਏ ਜਾ ਰਹੇ ਹਨ। ਇਹਨਾਂ ਦਾ ਮੁੱਖ ਮਕਸਦ ਜਿਹੜੇ ਜੁਝਾਰੂ ਵੀਰ ਹਨ, ਉਹਨਾਂ ਦੇ ਸ਼ਸਤਰਾਂ ਦੀ ਪਰਖ ਹੋਏਗੀ ਅਤੇ ਨਾਲ ਦੀ ਨਾਲ ਜੁਝਾਰੂ ਵੀਰ ਦੇ ਜਿਹੜੀ ਯੁੱਧ ਕਲਾ, ਉਸ ਦੀ ਵੀ ਪਰਖ ਹੋਏਗੀ, ਕਿਉਂਕਿ ਉਹ ਵੀਰ ਜੋ ਸ਼ਸਤਰ ਕਿਸ ਤਰੀਕੇ ਨਾਲ ਚਲਾ ਰਿਹਾ, ਉਹਦੀ ਸ਼ਸਤਰ ਦੀ ਕੁਆਲਿਟੀ ਕੀ ਹੈ। ਇਹਦਾ ਮੁੱਖ ਮਕਸਦ ਸਾਨੂੰ ਸ਼ਸਤਰ ਵਿੱਦਿਆ ਜੋ ਅਸੀਂ ਅਲੋਪ ਹੁੰਦੀ ਜਾ ਰਹੀ ਹੈ ਸਾਡੀ, ਉਸ ਨੂੰ ਪੁਨਰ ਸੁਰਜੀਤ ਕਰਨਾ ਸਾਡਾ ਮਕਸਦ ਇਹ ਹੈ, ਕਿਉਂਕਿ ਸਾਨੂੰ ਗੁਰੂ ਸਾਹਿਬ ਦਾ ਹੁਕਮ ਹੈ, "ਇਹ ਮੋਰੇ ਆਗਿਆ ਸੁਨੋ ਰੇ ਪਿਆਰੇ, ਬਿਨਾ ਸ਼ਸਤਰ ਕੇ ਸਿੰਘ ਦੇਉ ਨਾ ਦੀਦਾਰੇ।" ਗੁਰੂ ਦੇ ਸਿੱਖ ਨੂੰ ਹੁਕਮ ਹੈ ਕਿ ਜਦੋਂ ਵੀ ਗੁਰੂ ਕੇ ਸਿੱਖ ਨੇ ਕਿਤੇ ਵਿਚਰਨਾ ਹੈ, ਸ਼ਸਤਰਧਾਰੀ ਹੋ ਕੇ ਵਿਚਰਨਾ ਹੈ। ਇਹ ਸ਼ਸਤਰ ਅਸੀਂ ਕਿਸੇ ਨੂੰ ਡਰਾਉਣ ਦੇ ਲਈ ਜਾਂ ਧਮਕਾਉਣ ਦੇ ਲਈ ਨਹੀਂ ਪਾਉਣੇ ਹੈ। ਇਹ ਸ਼ਸਤਰ ਗਰੀਬ ਗੁਰਬੇ ਦੀ ਰੱਖਿਆ ਅਤੇ ਜਰਵਾਣੇ ਦੀ ਭੱਖਿਆ ਵਾਸਤੇ ਹੈ। ਇਸ ਜੋ ਅੱਜ ਦਾ ਜੋ ਮੁਕਾਬਲਾ ਹੋ ਰਿਹਾ ਹੈ, ਇਸ ਵਿੱਚ ਕਈ ਪੜਾਅ ਰੱਖੇ ਹਨ। ਉਹ ਪੜਾਅ ਦਰ ਪੜਾਅ ਜਿਹੜਾ ਖਿਡਾਰੀ ਇਸ ਨੂੰ ਕੁਆਲੀਫਾਈ ਕਰਦਾ ਜਾਏਗਾ, ਉਸ ਤੋਂ ਬਾਅਦ ਉਸ ਨੂੰ ਬੜੇ ਹੀ ਕੀਮਤੀ ਇਨਾਮਾਂ ਦੇ ਨਾਲ ਸਨਮਾਨਿਤ ਕੀਤਾ ਜਾਏਗਾ। ਇਸ ਸਮਾਗਮ ਦੀ ਅੱਜ ਦੀ ਇੱਕ ਮੁੱਖ ਵਿਸ਼ੇਸ਼ਤਾ ਇਹ ਹੈ ਕਿ ਜਿਹੜੇ ਦਰਸ਼ਕ ਦੇਖਣ ਆਏ ਹਨ, ਜਿਹੜੇ ਵੀਰ ਭੈਣਾਂ ਦੇਖਣ ਆਏ, ਜਿਹੜੀਆਂ ਸੰਗਤਾਂ ਦੇਖਣ ਆਈਆਂ ਹਨ, ਉਹਨਾਂ ਨੂੰ ਵੀ ਸਿੱਖ ਧਰਮ ਸੰਬੰਧੀ ਸਵਾਲ ਜਵਾਬ ਪੁੱਛੇ ਜਾਂਦੇ ਹਨ। ਜਿਹੜੇ ਸਹੀ ਜਵਾਬ ਦੇ ਦਿੰਦੇ ਹਨ, ਉਹਨਾਂ ਨੂੰ ਵੀ ਸ਼ਸਤਰਾਂ ਦੇ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਇਸ ਦਾ ਸਾਡਾ ਮੁੱਖ ਮਕਸਦ ਸ਼ਸਤਰਾਂ ਨਾਲ ਪਿਆਰ, ਸ਼ਸਤਰਾਂ ਦਾ ਸਤਿਕਾਰ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਹੈ, "ਅਸ ਕਿਰਪਾਨ ਖੰਡੋ ਖੜਗ ਤੁਪਕ ਅਰ ਤੀਰ, ਸਾਹਿਬ ਸਰੋਹੀ ਸਹਿਤੀ ਯਹ ਹਮਾਰੇ ਪੀਰ।" ਇਹ ਸਾਡੇ ਪੀਰ ਹਨ, ਇਹਨਾਂ ਦਾ ਮਾਣ ਸਤਿਕਾਰ ਕਰਨਾ ਹਰ ਸਿੱਖ ਦਾ ਫਰਜ਼ ਹੈਗਾ। ਬਹੁਤ ਬਹੁਤ ਧੰਨਵਾਦ। ਕਿਉਂਕਿ ਇਹ ਜੋ ਮੁਕਾਬਲਾ ਅੱਜ ਨੌਵਾਂ ਮੁਕਾਬਲਾ ਕਰਾਇਆ ਜਾ ਰਿਹਾ ਹੈ, ਇਸ ਮੁਕਾਬਲੇ ਦੇ ਵਿੱਚ ਇਕੱਲੇ ਅੰਮ੍ਰਿਤਸਰ ਸਾਹਿਬ ਤੋਂ ਨਹੀਂ, ਇਕੱਲੇ ਪੰਜਾਬ ਤੋਂ ਨਹੀਂ, ਬਾਹਰਲੀਆਂ ਸਟੇਟਾਂ ਤੋਂ ਵੀ ਆਏ ਹੋਏ ਹਨ। ਬਹੁਤ ਸਾਰੇ, ਬਹੁਤ ਬੱਚਿਆਂ ਦੇ ਵਿੱਚ ਉਤਸ਼ਾਹ ਦੇਖਿਆ ਜਾਂਦਾ ਹੈ। ਇਹਦੇ ਵਿੱਚ ਤੀਰ ਅੰਦਾਜ਼ੀ ਹੈਗੀ ਆ, ਇਹਦੇ ਵਿੱਚ ਕਿਰਪਾਨ ਦੇ ਵੱਖਰੇ ਵੱਖਰੇ ਵਾਰ ਹੈ, ਇਹਦੇ ਵਿੱਚ ਗਲੇਲਾ ਵੀ ਹੈਗਾ ਜੀ, ਇਹਦੇ ਵਿੱਚ ਜਿਹੜੇ ਨਿਹੰਗ ਸਿੰਘ ਦਮਾਲਾ ਚੱਕਰ ਸਜਾਉਂਦੇ ਹਨ, ਉਹ ਦਮਾਲੇ ਚੱਕਰ ਦੇ ਵਾਰ ਵੀ ਦੇਖੇ ਜਾਂਦੇ ਹਨ। ਤੇ ਬੱਚੇ ਅੱਜ ਦੇਖਣ ਆਏ ਹਨ, ਕੱਲ੍ਹ ਸਿੱਖਣਗੇ। ਤੇ ਸਾਡਾ ਮੁੱਖ ਮਕਸਦ ਹੈ ਬੱਚਿਆਂ ਦੇ ਵਿੱਚ ਸਿੱਖ ਸ਼ਸਤਰ ਵਿੱਦਿਆ ਸੰਬੰਧੀ ਪਿਆਰ ਉਹਨਾਂ ਦੇ ਅੰਦਰ ਜਾਗਰਤ ਕਰਨਾ ਜੀ। ਮੈਸੇਜ ਇਹ ਦੇਣਾ ਚਾਹੁੰਦਾ ਜੀ, ਜਿਹੜਾ ਸਾਨੂੰ ਗੁਰੂ ਸਾਹਿਬ ਨੇ ਅੰਮ੍ਰਿਤ ਦੀ ਦਾਤ ਜਦੋਂ ਬਖਸ਼ਿਸ਼ ਕੀਤੀ ਸੀ, ਸ਼ਸਤਰ ਵੀ ਸਾਨੂੰ ਨਾਲ ਬਖਸ਼ਿਸ਼ ਕੀਤੇ ਸਨ ਕਕਾਰਾਂ ਦੇ ਵਿੱਚ ਕਿਰਪਾਨ। ਔਰ ਉਹ ਕਿਰਪਾਨ ਹਮੇਸ਼ਾ ਜਿਹੜੀ ਆ ਉਹ ਜ਼ੁਲਮ ਦੇ ਖਿਲਾਫ ਸੀ। ਜ਼ੁਲਮ ਭਾਵ ਜੇ ਕਿਸੇ ਤੇ ਅਨਿਆਂ ਹੁੰਦਾ, ਅਨਿਆਂ ਹੁਣ ਅਸੀਂ ਰਾਹ ਦੇ ਵਿੱਚ ਅੱਜ ਦੇ ਸਮੇਂ 'ਚ ਅਸੀਂ ਦੇਖਦੇ ਹਾਂ ਕਿ ਰਾਹ ਜਾਂਦਾ ਕੋਈ ਧੀ ਭੈਣ ਦੇ ਉੱਤੇ ਕੋਈ ਗੱਲ ਆ ਜਾਂਦੀ ਜਾਂ ਕੋਈ ਲੁੱਟ ਖੋਹ ਕਰਨ ਵਾਲੇ ਆ ਜਾਂਦੇ ਹਨ, ਤੇ ਉਹ ਜਿਹੜੀ ਕਿਰਪਾਨ ਹੈ ਬੰਦੇ ਦੇ ਕੋਲ, ਜਿਹੜਾ ਸ਼ਸਤਰ ਹੋਊਗਾ, ਉਹ ਘੱਟੋ ਘੱਟ ਉਸ ਅਨਿਆਂ ਦੇ ਅਗੇਂਸਟ ਡਟ ਕੇ ਖੜਾ ਹੋ ਸਕਦਾ ਹੈ। ਅਨਿਆਂ ਨਹੀਂ ਹੋਣ, ਉਹਨੂੰ ਰੋਕ ਸਕਦਾ ਹੈ। ਮੀਨਵਾਈਲ ਉਹ ਕਿਸੇ ਦੀ ਹੋਰ ਹੈਲਪ ਲਈ ਆ ਸਕਦਾ। ਅਸੀਂ ਕਿਸੇ ਨੂੰ ਡਰਾਉਣ, ਧਮਕਾਉਣ ਜਾਂ ਡੱਕ ਕੇ ਮਾਰਨ ਵਾਸਤੇ ਸ਼ਸਤਰਾਂ ਦੀ ਬਖਸ਼ਿਸ਼ ਨਹੀਂ ਕੀਤੀ ਗਈ। ਔਰ ਪੀਰ ਕਹਿ ਕੇ ਨਿਵਾਜਿਆ, ਇਹਨਾਂ ਦਾ ਸਤਿਕਾਰ ਕਰਨਾ ਸਾਡਾ ਫਰਜ਼ ਹੈ। ਹਾਂਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕੀ ਫਤਿਹ।